80 ਕਰੋੜ ਲੋਕਾਂ ਨੂੰ PDS ਰਾਹੀਂ ਰਾਸ਼ਨ ਦਿੰਦੇ ਹਾਂ, ਹੋਰ ਪਤਾ ਨਹੀਂ ਕੀ ਕੀ ਅਸੀਂ ਲੋਕਾਂ ਦੇ ਭਾਗਯ ਵਿਧਾਤਾ ਬਣੇ ਬੈਠੇ ਜਿਹੜੇ। ਤੇ ਰੀਸੈਂਟਲੀ ਸਾਡੇ ਕੋਲ ਜਿਹੜੀ ਰਿਪੋਰਟ ਆਈ ਹੈ, ਉਹਦੇ ਵਿੱਚ ਭਾਜਪਾ ਸਰਕਾਰ ਜਿਹੜੀ ਹੈ ਸੈਂਟਰ ਦੀ, 8,02,493, 802493 ਰਾਸ਼ਨ ਕਾਰਡ ਕੱਟ ਰਹੀ ਹੈ ਜੀ, ਕੈਂਸਲ ਕਰ ਰਹੀ ਹੈ। ਇਹਦਾ ਮਤਲਬ ਜੇ ਇੱਕ ਰਾਸ਼ਨ ਕਾਰਡ ਨਾਲ 4 ਜੀ ਜੋੜੀਏ ਤਾਂ ਲਗਭਗ 32 ਲੱਖ ਬੰਦਾ ਜਿਹੜਾ ਪੰਜਾਬ ਦਾ, ਉਹ ਰਾਸ਼ਨ ਤੋਂ ਵਾਂਝਾ ਹੋ ਜਾਊਗਾ। ਇੱਕ ਪਾਸੇ ਤਾਂ ਕਹਿੰਦੇ ਅਸੀਂ ਹਿਤੈਸ਼ੀ ਹਾਂ, ਅਸੀਂ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣਾ ਹੈ, ਤੇ ਜੋ ਦੂਜੇ ਪਾਸੇ ਵੋਟ ਚੋਰ ਤੋਂ ਬਾਅਦ ਹੁਣ ਇਹ ਰਾਸ਼ਨ ਚੋਰ ਵੀ ਬਣ ਗਏ। ਵੋਟ ਚੋਰੀ ਦਾ ਤਾਂ ਆ ਗਿਆ ਸਾਹਮਣੇ ਸਾਰਾ ਕੁਝ, ਤਾਂ ਮਾਨਯੋਗ ਕੋਰਟ ਨੇ ਵੀ ਕਹਿਤਾ, ਹੁਣ ਰਾਸ਼ਨ ਵੀ ਚੋਰੀ ਕਰਨਗੇ ਸਾਡਾ। ਔਰ ਪੰਜਾਬ ਦਾ ਰਾਸ਼ਨ ਅਸੀਂ ਉਹਨਾਂ ਨੂੰ ਪੈਦਾ ਕਰਕੇ ਦਿੰਦੇ ਹਾਂ। 8,02,493 ਰਾਸ਼ਨ ਕਾਰਡ ਕੱਟਣ ਲੱਗੇ ਨੇ ਲਗਭਗ। ਇਹਦਾ ਕ੍ਰਾਈਟੇਰੀਆ ਕੀ ਰੱਖਿਆ ਕੱਟਣ ਦਾ? ਕਹਿੰਦੇ ਜੀ ਤੁਹਾਡੇ ਕੋਲੇ 4 ਪਹੀਆਂ ਵਾਲੇ ਵਾਹਨ ਨੇ, ਜਿਹਦੇ ਕੋਲੇ 4 ਪਹੀਆਂ ਵਾਲਾ ਵਾਹਨ ਹੈ, ਤੁਹਾਡੇ ਕੋਲੇ 25 ਲੱਖ ਤੋਂ ਵੱਧ ਕੁੱਲ ਟਰਨਓਵਰ ਹੈ, 2.5 ਲੱਖ ਤੋਂ 2.5 ਏਕੜ ਤੋਂ ਵੱਧ ਤੁਹਾਡੇ ਕੋਲ ਜ਼ਮੀਨ ਹੈ, ਤੇ ਜਾਂ ਤੁਸੀਂ ਸਰਕਾਰੀ ਨੌਕਰੀ ਕਰਦੇ ਹੋ ਜਾਂ ਵਾਟਐਵਰ। ਹੁਣ ਮੇਰਾ ਸਵਾਲ ਇਹ ਹੈ ਕਈ ਵਾਰੀ ਇੱਕ ਭਾਈ ਸਰਕਾਰੀ ਨੌਕਰੀ ਤੇ ਲੱਗ ਜਾਂਦਾ, ਉਹ ਸਰਕਾਰੀ ਨੌਕਰੀ ਤੇ ਲੱਗਣ ਸਾਰ ਅੱਜ ਕੱਲ੍ਹ ਇਹ ਰਿਵਾਜ ਹੋ ਗਿਆ, ਉਹ ਸ਼ਹਿਰ ਸ਼ਿਫਟ ਕਰ ਜਾਂਦਾ ਆਪਦੇ ਬੱਚੇ ਪੜ੍ਹਾਉਣ ਵਾਸਤੇ ਜਾਂ ਕੋਈ ਲਾਈਫ ਸਟਾਈਲ ਨੂੰ ਉੱਚਾ ਚੱਕਣ ਵਾਸਤੇ। ਤਾਂ ਦੂਜੇ ਬਾਕੀ ਪਰਿਵਾਰ ਦੇ ਮੈਂਬਰਾਂ ਦਾ ਫਿਰ ਕੀ ਉਹ ਬਣੂਗਾ ਜੀ? ਜਿਹਦੇ ਬੰਦੇ ਨਾਂ ਤੇ ਕਾਰਡ ਬਣਿਆ ਹੋਇਆ ਹੈ, ਜੇ ਉਹ ਬੰਦੇ ਕੋਲੇ ਕਾਰ ਹੈ ਤਾਂ ਦੂਜੇ ਭਾਈ ਕੋਲ ਥੋੜ੍ਹੀ ਹੈ, ਤਾਂ ਦੂਜੇ ਸਾਰੇ ਪਰਿਵਾਰ ਦਾ ਕੀ ਕਸੂਰ ਹੈ? ਇਹਦਾ ਮਤਲਬ ਤੁਸੀਂ ਇੱਕ ਬੰਦੇ ਪਿੱਛੇ ਤੁਸੀਂ ਸਾਰਾ ਪਰਿਵਾਰ ਨੂੰ ਭੁੱਖਾ ਮਾਰੋਗੇ। ਜਿੰਨਾ ਚਿਰ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਹੈ, ਇੱਕ ਵੀ ਕਾਰਡ ਨਹੀਂ ਕੱਟਣ ਦੇਣਾ ਅਸੀਂ, ਨਾ ਹੀ ਅਸੀਂ ਕਿਸੇ ਬੰਦੇ ਨੂੰ ਭੁੱਖਾ ਰਹਿਣ ਦੇਣਾ, ਨਾ ਹੀ ਕੋਈ ਚੁੱਲ੍ਹਾ, ਮੈਂ ਅਕਸਰ ਕਹਿਣਾ ਕਿ ਨਾ ਹੀ ਕਿਸੇ ਚੁੱਲ੍ਹੇ ਦੀ ਅੱਗ ਬੁਝਣ ਦੇਣੀ ਹੈ। ਆਹ ਇਹਨਾਂ ਦੀਆਂ ਕਰਤੂਤਾਂ ਨੇ ਜੀ। ਕੀ ਜਵਾਬ ਦੇਣਗੇ ਜਨਾਬ? ਹਰ ਰੋਜ਼ ਗੱਲਾਂ ਕਰਦੇ ਆ ਕੇਂਦਰ ਦੀਆਂ ਸਕੀਮਾਂ ਅਸੀਂ ਪਿੰਡਾਂ 'ਚ ਦੱਸਣ ਜਾ ਰਹੇ ਹਾਂ। ਆਹ ਸਕੀਮ ਦੱਸਣਗੇ? ਆਹ ਸਕੀਮ ਦੱਸਣਗੇ ਵੀ ਅਸੀਂ 32 ਲੱਖ ਬੰਦੇ ਦਾ ਕਾਰਡ ਕੱਟ ਰਹੇ ਹਾਂ? ਸਾਡੇ ਕੋਲ ਡਾਟਾ ਪਿਆ ਸਾਰਾ। ਅਸੀਂ 1 ਕਰੋੜ 53 ਲੱਖ ਲਾਭਪਾਤਰੀ ਨੇ, ਕਣਕ ਵੰਡੀ ਜਾ ਰਹੀ ਉਹਨਾਂ ਨੂੰ, ਹਨਾ, 3-3 ਮਹੀਨਿਆਂ ਦੀ ਬਣਦੀ ਕਣਕ ਇਕੱਠੀ ਵੀ ਦੇ ਦਿੰਦੇ ਆ। ਪਰ ਇਹ ਕਹਿੰਦੇ ਜੀ ਇਹਦੇ ਚੋਂ ਤਾਂ ਬਹੁਤ ਨਕਲੀ ਨੇ, ਤੇ ਅਸੀਂ 1 ਕਰੋੜ 29 ਲੱਖ ਦਾ ਤਾਂ ਵੈਰੀਫਾਈ ਕਰ ਲਿਆ ਜੀ ਕਿ ਸਹੀ ਨੇ ਉਹ, ਬਾਕੀ ਸਾਨੂੰ ਟਾਈਮ ਤਾਂ ਦਿਓ ਨਾ, ਤੁਸੀਂ ਐਂ ਕਿਵੇਂ ਕੱਟ ਦੋਗੇ ਜੀ ਕਾਰਡ? 6 ਮਹੀਨੇ ਦਾ ਟਾਈਮ ਵੀ ਮੰਗਿਆ, ਚਿੱਠੀ ਲਿਖ ਰਹੇ ਹਾਂ ਕੇਂਦਰ ਸਰਕਾਰ ਨੂੰ। ਮੈਂ ਫੇਰ ਉਹੀ ਕਹਿਣਾ, ਪਰਿਵਾਰ ਦੇ ਵਿੱਚ ਜੇ ਪੰਜਾਬ ਦੇ ਵਿੱਚ ਤਾਂ ਖਾਸ ਤੌਰ ਤੇ ਸਕੂਟਰ, ਪੱਖਾ, ਕਹਿੰਦੇ ਤੁਹਾਡੇ ਤਾਂ ਪੱਖਾ ਲੱਗਿਆ, ਤੁਹਾਡੇ ਕੋਲ ਤਾਂ ਸਕੂਟਰ ਹੈ, ਤੁਹਾਡਾ ਤਾਂ ਘਰ ਪੱਕਾ ਹੈ। ਆਪ ਹੀ ਪਹਿਲਾਂ ਸਕੀਮ ਬਣਾਉਂਦੇ ਆ, ਉਜਵਲਾ ਸਕੀਮ, ਜਿਹ 'ਚ ਕੀ ਕਰਦੇ ਆ, ਗੈਸ ਸਿਲੰਡਰ ਤੇ ਚੁੱਲ੍ਹਾ ਦਿੰਦੇ ਆ। ਬਾਅਦ ਦੇ ਵਿੱਚ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਕਹਿੰਦੇ ਤੁਹਾਡੇ ਤਾਂ ਗੈਸ ਤੇ ਚੁੱਲ੍ਹਾ ਹੈ, ਇਸ ਕਰਕੇ ਤੁਸੀਂ ਇਹ ਚਾਹੁੰਦੇ ਨਹੀਂ। ਆਪ ਹੀ ਸਕੀਮ ਦਿੰਦੇ, ਆਪ ਹੀ ਉਹ ਉਸ ਕ੍ਰਾਈਟੇਰੀਏ ਨੂੰ ਐਂਟੀ ਹੋ ਜਾਂਦੇ, ਕਾਊਂਟਰ ਕਰਦੇ ਉਹਨੂੰ। ਸੋ ਸਖਤ ਵਿਰੋਧ ਕਰਦੇ ਹਾਂ ਇਸ ਗੱਲ ਦਾ। ਪੰਜਾਬ ਤਾਂ ਸਾਰੇ ਦੇਸ਼ ਨੂੰ ਰੋਟੀ ਖਵਾਉਂਦਾ, ਤੁਸੀਂ ਪੰਜਾਬ ਦੀ ਰੋਟੀ ਕੱਟੀ ਜਾਂਦੇ ਹੋ। ਕਣਕ ਸਾਡੀ ਜਾਂਦੀ ਹੈ ਜੀ, ਸਾਡੀ ਉਹ ਕਣਕ ਕੱਟੀ ਜਾਂਦੇ ਹੋ। 32 ਲੱਖ ਬੰਦਾ ਜਿਹੜਾ ਪ੍ਰਭਾਵਿਤ ਹੋਊਗਾ ਜੀ, 8 ਲੱਖ ਪਰਿਵਾਰ। ਸੈਂਟਰ ਸਰਕਾਰ ਦੀ ਸਕੀਮ ਹੈ, ਆਪ ਹੀ ਹੁਣ ਕਹਿੰਦੇ ਅਸੀਂ ਖਤਮ ਕਰਾਂਗੇ। ਭਾਜਪਾ ਇਹਨਾਂ ਸਕੀਮਾਂ ਬਾਰੇ ਦੱਸੂਗੀ ਕਿਸੇ ਨਾ ਕਿਸੇ ਪ੍ਰੈਸ ਕਾਨਫਰੰਸ 'ਚ ਜਾਂ ਕਿਸੇ ਆਪਣੇ ਸੰਮੇਲਨ 'ਚ ਜਾਂ ਜੋ ਵੀ ਕਰਦੇ ਰਹੇ ਕਿ ਅਸੀਂ ਇੰਨੇ ਲੋਕਾਂ ਦੇ ਮੂੰਹ 'ਚੋਂ ਬੁਰਕੀਆਂ ਖੋਹ ਰਹੇ ਹਾਂ। ਇਹ ਕ੍ਰਾਈਟੇਰੀਆ ਜਿਹੜਾ ਬਣਾਇਆ ਹੋਇਆ, ਜਿਵੇਂ ਪ੍ਰਧਾਨ ਮੰਤਰੀ ਆਵਾਸ ਯੋਜਨਾ, ਮੈਂ ਇਹ ਗੱਲ ਪਹਿਲਾਂ ਵੀ ਗ੍ਰਹਿ ਮੰਤਰੀ ਸਾਹਿਬ ਕੋਲੇ ਤੇ ਪ੍ਰਧਾਨ ਮੰਤਰੀ ਸਾਹਿਬ ਕੋਲੇ ਜਾਂ ਨੀਤੀ ਆਯੋਗ ਦੇ ਵਿੱਚ ਮੈਂ ਕਈ ਵਾਰੀ ਗੱਲ ਕਹੀ ਹੈ ਕਿ ਸਾਡੇ ਵਾਸਤੇ ਕ੍ਰਾਈਟੇਰੀਆ ਤੁਸੀਂ ਉਹ ਕਿਉਂ ਰੱਖਦੇ ਹੋ? ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਤਾਂ ਪੰਜਾਬ ਦਾ ਇੱਕ ਵੀ ਘਰ ਨਹੀਂ ਆਉਣਾ ਜੀ, ਕਿਉਂਕਿ ਕਹਿੰਦੇ ਇੱਕ ਵੀ ਇੱਟ ਲੱਗੀ ਹੋਈ ਹੈ ਤਾਂ ਤੁਸੀਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਤੋਂ ਬਾਹਰ। ਤੁਹਾਡੇ ਘਰੇ ਸੀਲਿੰਗ ਜਾਂ ਟੇਬਲ ਫੈਨ ਹੈ, ਪ੍ਰਧਾਨ ਮੰਤਰੀ ਯੋਜਨਾ ਤੋਂ ਬਾਹਰ। ਤੁਹਾਡੇ ਕੋਲੇ ਸਕੂਟਰ ਹੈ, ਪ੍ਰਧਾਨ ਮੰਤਰੀ ਯੋਜਨਾ ਚੋਂ ਬਾਹਰ। ਤੁਹਾਡੇ ਘਰੇ ਮੀਟਰ ਲੱਗਿਆ ਹੋਇਆ ਬਿਜਲੀ ਵਾਲਾ, ਪ੍ਰਧਾਨ ਮੰਤਰੀ ਯੋਜਨਾ ਚੋਂ ਬਾਹਰ। ਫਿਰ ਪੰਜਾਬ ਦਾ ਤਾਂ ਕੋਈ ਘਰ ਵੀ ਨਹੀਂ ਆਉਣਾ ਜੀ ਇਹ 'ਚ। ਹੋ ਸਕਦਾ ਕਿਸੇ ਹੋਰ ਸੂਬਿਆਂ ਦੇ ਵਿੱਚ ਕੋਈ ਇੱਦਾਂ ਦਾ ਹੋਵੇ ਇਹਨਾਂ ਦਾ ਕ੍ਰਾਈਟੇਰੀਆ ਜਿਹੜਾ ਬਣਾਇਆ, ਪਰ ਹੁਣ ਇਹ ਕਹਿੰਦੇ ਵੀ ਚਾਰ ਪਹੀਆ ਵਾਹਨਾਂ ਦੀ ਮਾਲਕੀ ਜਿਹੜੀ ਹੈ 24,097 ਬੰਦੇ ਨੇ ਵੀ ਜਿਹੜੇ ਰਾਸ਼ਨ ਵੀ ਲੈਂਦੇ। ਹੁਣ ਆਪਾਂ ਪਿੰਡਾਂ ਵਾਲੇ ਹਾਂ, ਪਹਿਲਾਂ ਆਪਣੇ ਪਿੰਡ ਇੱਕ ਜਾਂ ਦੋ ਕਾਰਾਂ ਹੁੰਦੀਆਂ ਸੀ ਜਾਂ ਜੀਪਾਂ ਹੁੰਦੀਆਂ ਸੀ, ਹੁਣ ਤਾਂ ਹਰੇਕ ਘਰੇ ਜੀ। ਪਰ ਪ੍ਰੋਬਲਮ ਇਹ ਹੈ ਨਾ, ਉਹ ਜਿਹੜੇ ਭਾਈ ਦੇ ਨਾਂ ਤੇ ਹੈ, ਕੀ ਉਹ ਉਹਨਾਂ ਨਾਲ ਰਹਿੰਦਾ? ਪਰਿਵਾਰ ਤਾਂ ਹੁਣ ਜੁਆਇੰਟ ਫੈਮਿਲੀ ਵਾਲਾ ਕਲਚਰ ਹੀ ਨਹੀਂ ਰਿਹਾ। ਪਹਿਲਾਂ ਤਾਂ ਹੁੰਦਾ ਸੀਗਾ ਕਿ ਇੱਕ ਭਾਈ ਸਰਕਾਰੀ ਨੌਕਰੀ ਕਰਦਾ, ਇੱਕ ਖੇਤੀ ਕਰਦਾ। ਮੇਰੇ ਆਪਣੇ ਘਰੇ ਕਰਦਾ। ਮੇਰੇ ਬਾਪੂ ਜੀ ਟੀਚਰ ਸੀਗੇ ਤੇ ਮੇਰੇ ਚਾਚਾ ਖੇਤੀ ਕਰਦੇ ਸੀ, ਸਕੇ ਭਾਈ। ਵੀ ਇੱਕ ਭਾਈ ਨੂੰ ਪੜ੍ਹਾ ਲਓ, ਇੱਕ ਨੂੰ ਖੇਤੀ ਵਾਸਤੇ ਰੱਖ ਲਓ। ਤੇ ਹੁਣ ਜੇ ਮੇਰਾ ਡੈਡੀ ਅਲੱਗ ਹੋ ਗਿਆ ਤਾਂ ਮੇਰੇ ਚਾਚੇ ਦਾ ਕੀ ਕਸੂਰ ਹੈ ਵਿੱਚ? ਜੇ ਮੇਰੇ ਡੈਡੀ ਦੇ ਨਾਂ ਤੇ ਕਾਰਡ ਬਣਿਆ ਹੋਇਆ ਤਾਂ ਮੇਰੇ ਚਾਚੇ ਦਾ ਵੀ ਸਾਰਾ ਪਰਿਵਾਰ ਗਿਆ ਫਿਰ ਇਸ ਸਕੀਮ ਦੇ ਵਿੱਚੋਂ।
ਸੋ ਇਹਦਾ ਸਖਤ ਵਿਰੋਧ ਕਰਦੇ ਹਾਂ। 32 ਲੱਖ ਬੰਦਾ ਜਿਹੜਾ ਉਹਨੂੰ ਇਹ ਭੁੱਖਾ ਰੱਖਣਾ ਚਾਹੁੰਦੇ ਨੇ, ਪਰ ਪੰਜਾਬ ਦੇ ਮੁੱਖ ਮੰਤਰੀ ਹੋਣ ਦੇ ਨਾਤੇ ਮੈਂ ਚਿੱਠੀ ਵੀ ਲਿਖੀ ਹੈ ਕਿ ਸਾਨੂੰ 6 ਮਹੀਨੇ ਦਿਓ ਜੀ, ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੌਣ ਸਹੀ ਹੈ, ਕੌਣ ਗਲਤ ਹੈ। ਪੰਜਾਬ ਦੇ ਲੋਕ ਭਿਖਾਰੀ ਨਹੀਂ ਹੈਗੇ। ਪੰਜਾਬ ਦੇ ਲੋਕ ਕੋਈ ਮੁਫਤ ਦੇ ਵਿੱਚ ਕੋਈ ਰਿਉੜੀਆਂ ਨਹੀਂ ਮੰਗਦੇ। ਅਸੀਂ ਸਾਰੇ ਦੇਸ਼ ਦਾ ਢਿੱਡ ਭਰਦੇ ਹਾਂ ਤਾਂ ਸਾਡਾ ਹੱਕ ਬਣਦਾ ਹੈ। ਤੇ ਇਹ ਵਿਸ਼ਾ ਜਿਹੜਾ ਇਹ ਮੈਂ ਕੇਂਦਰ ਕੋਲੋਂ ਵੀ ਉਠਾਊਂਗਾ, ਪਰ ਇੰਨਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਆਮ ਆਦਮੀ ਪਾਰਟੀ ਸਰਕਾਰ ਹੈ ਔਰ ਜਿੰਨਾ ਚਿਰ ਪੰਜਾਬ ਦੇ ਮੁੱਖ ਮੰਤਰੀ ਦੇ ਤੌਰ ਤੇ ਮੈਂ ਇਸ ਕੁਰਸੀ ਤੇ ਬਿਰਾਜਮਾਨ ਹਾਂ ਜਿਹੜੀ ਲੋਕਾਂ ਨੇ ਦਿੱਤੀ ਹੈ ਮੈਨੂੰ, ਤਾਂ ਮੈਂ ਕਿਸੇ ਵੀ ਘਰ ਦਾ ਚੁੱਲ੍ਹਾ ਜਿਹੜਾ ਉਹ ਬੁਝਣ ਨਹੀਂ ਦੇਊਂਗਾ। ਦਰਿਆਈ ਇਲਾਕਾ ਕਪੂਰਥਲੇ ਦਾ, ਮੈਂ ਗਿਆ ਸੀ ਕੱਲ੍ਹ ਉੱਥੇ, ਤੇ ਉੱਥੇ ਕਾਫੀ ਪਾਣੀ ਜਿਹੜਾ, ਕਿਉਂਕਿ ਪੌਂਗ ਡੈਮ ਜਿਹੜਾ ਬਿਆਸ ਦੇ ਵਿੱਚ ਪੌਂਗ ਡੈਮ ਕਾਫੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਚਲਾ ਗਿਆ ਸੀਗਾ, ਤਾਂ ਛੱਡਿਆ। ਤੇ ਬਾਕੀ ਸਾਰੇ ਕਿਸਾਨਾਂ ਨੂੰ ਮੁਆਵਜ਼ਾ ਵੀ ਦੇਵਾਂਗੇ ਔਰ ਸਪੈਸ਼ਲ ਗਰਦੌਰੀ ਦੇ ਅਸੀਂ ਆਰਡਰ ਦੇਤੇ, ਜੇ ਕੋਈ ਪਸ਼ੂਆਂ ਦਾ ਵੀ ਜਾਂ ਕੋਈ ਹੋਰ ਨੁਕਸਾਨ ਹੋਇਆ ਉਹਦੇ ਵੀ ਅਸੀਂ ਮੁਆਵਜ਼ਾ ਦੇਵਾਂਗੇ। ਤੇ ਬਾਕੀ ਇਹਨਾਂ ਦਾ ਕੋਈ ਪੱਕਾ ਇਲਾਜ ਕਰਨਾ ਪਊਗਾ। ਦੇਖੋ, ਮਤਲਬ ਮਾਲਵੇ 'ਚ ਘੱਗਰ ਹੈ, ਇੱਧਰ ਬਿਆਸ ਹੈ, ਮਤਲਬ ਕੋਈ ਨਾ ਕੋਈ ਚੈਨਲਾਈਜ਼ ਕਰੀਏ, ਕੋਈ ਨਾ ਕੋਈ ਐਸਕੇਪ ਰੂਟ ਬਣਾਈਏ ਪਾਣੀ ਨੂੰ ਕਿਵੇਂ। ਇਹਨਾਂ ਦਿਨਾਂ 'ਚ ਹੀ ਪਾਣੀ ਆਉਂਦਾ ਹੁੰਦਾ, ਇਹ ਵੀ ਪੱਕਾ ਪਤਾ ਆਪਾਂ ਨੂੰ ਕਿ ਮੌਨਸੂਨ ਕਦੋਂ ਆਉਂਦੀ ਹੈ, ਹਨਾ। ਪਹਿਲਾਂ ਮਗਰੋਂ 2-4 ਦਿਨ, 5 ਦਿਨ, 10 ਦਿਨ ਹੋ ਸਕਦੀ ਹੈ, ਪਰ ਘੱਟੋ ਘੱਟ ਇਹ ਤਾਂ ਪਤਾ ਹੈ ਨਾ ਕਿ ਅਚਾਨਕ ਤਾਂ ਆਪਣੇ ਆਉਂਦਾ ਨਹੀਂ ਕੋਈ ਪਾਣੀ। ਪੰਜਾਬ ਦੀ ਵਰਖਾ ਜਿਹੜੀ ਹੈ ਉਹ ਜ਼ਿਆਦਾ ਨਹੀਂ ਸਾਨੂੰ ਮਾਰ ਕਰਦੀ, ਜਿਹੜਾ ਉੱਪਰੋਂ ਪਾਣੀ ਆਉਂਦਾ ਤੇ ਉਹ ਸਾਨੂੰ ਮਾਰ ਕਰਦਾ। ਤੇ ਹੁਣ ਫਿਰ ਹਰਿਆਣੇ ਵਾਲਿਆਂ ਨੇ ਜੇ ਪਾਣੀ ਲੈਣਾ ਲੈ ਲੈਣ, ਹੁਣ ਜੇ ਰਾਜਸਥਾਨ ਵਾਲਿਆਂ ਨੂੰ ਪਾਣੀ ਚਾਹੀਦਾ ਲੈ ਲੈਣ, ਹੁਣ ਕਿਉਂ ਨਹੀਂ ਬੋਲਦੇ ਉਹ?
ਕਿਸਾਨਾਂ ਨੇ ਕੋਈ ਸੁਝਾਅ ਦਿੱਤਾ ਤੁਹਾਨੂੰ?
ਉਹਨਾਂ ਨੇ ਇਹੀ ਕਿਹਾ ਕਿ ਜੀ ਸਾਡਾ ਕੋਈ ਮਤਲਬ ਪੱਕਾ ਹੱਲ ਕੋਈ ਹੋ ਜੇ ਨਾ, ਵੀ ਹਰ ਵਾਰ ਜਾਂ 5 ਸਾਲ ਬਾਅਦ ਜਾਂ 2 ਸਾਲ ਬਾਅਦ ਸਾਡੀ ਫਸਲ ਮਰ ਜਾਂਦੀ ਹੈ। ਤੇ ਕਿਉਂਕਿ ਦਰਿਆ ਦਾ ਕਿਨਾਰਾ ਹੈ ਔਰ ਦਰਿਆ ਨੂੰ ਨੱਕੇ ਨਹੀਂ ਲੱਗਦੇ ਜੀ, ਹਨਾ। ਦਰਿਆ ਦਾ ਕਿਹੜਾ ਕੋਈ ਪਤਾ ਕਿ ਰੁੱਖ ਕਿੱਧਰ ਨੂੰ ਹੋ ਜੇ। ਸੋ ਇਸ ਕਰਕੇ ਅਸੀਂ ਉਹਨਾਂ ਦੀ ਹਰ ਸੰਭਵ ਹੈਲਪ ਕਰਾਂਗੇ ਜੀ।
ਸੀਐਮ ਸਾਹਿਬ, ਪ੍ਰਤਾਪ ਸਿੰਘ ਬਾਜਵਾ ਨੇ ਟਵੀਟ ਕੀਤਾ, ਕਹਿੰਦੇ ਕਿ ਸਰਕਾਰ ਦਾਅਵਾ ਕਰਦੀ ਹੈ ਕਿ 276 ਕਰੋੜ ਲਾ ਕੇ ਡਰੇਨੇਜਸ ਬਣਾਈਆਂ ਨੇ ਜਾਂ ਜਿਹੜੇ ਸੂਏ ਸੀਗੇ, ਜੋ ਵੀ ਜਿਨ੍ਹਾਂ 'ਚ ਬਾੜ੍ਹ ਆਉਂਦੀ ਆ, ਕਹਿੰਦੇ ਉੱਥੇ ਇੰਤਜ਼ਾਮ ਕੀਤੇ ਸੀਗੇ। ਕਹਿੰਦੇ ਹੁਣ ਜਦੋਂ ਇਹ ਫੇਰ ਹਾਲਾਤ ਇਹੋ ਜਿਹੇ ਬਣ ਗਏ, ਉਹਨੂੰ ਇੰਤਜ਼ਾਮ ਕਿੱਥੇ ਨੇ? ਪ੍ਰਤਾਪ ਸਿੰਘ ਬਾਜਵਾ ਨੇ।
ਪ੍ਰਤਾਪ ਸਿੰਘ ਬਾਜਵਾ ਨੂੰ ਕਹੋ ਕਿ ਹੜ੍ਹ ਕਿੱਥੇ ਆਏ ਹੋਏ ਨੇ, ਉਹਨਾਂ ਕਹੋ ਥੋੜ੍ਹਾ ਜਿਹਾ ਡੈਮੋਗ੍ਰਾਫੀ ਦੇਖ ਲਓ, ਕੱਲਾ ਉਧਰ ਕਾਦੀਆਂ ਕੂਦੀਆਂ ਫਿਰਦੇ ਰਹਿੰਦੇ ਹੋ ਜਾਂ ਆਸਟ੍ਰੇਲੀਆ ਨਿਊਜ਼ੀਲੈਂਡ ਫਿਰਦੇ ਰਹਿੰਦੇ ਹੋ, ਹਨਾ? ਕਿ ਇੱਥੇ ਆ ਕੇ ਦੇਖੋ, ਜਿੱਥੇ ਕੱਸੀਆਂ ਬਣੀਆਂ ਨੇ, ਜਿੱਥੇ ਚੋਏ ਬਣੇ ਨੇ, ਉੱਥੇ ਹੜ੍ਹ ਨਹੀਂ ਆਏ। ਇਹ ਬਿਆਸ ਦਰਿਆ ਤੇ ਹਰੀਕੇ ਪੱਤਨ ਦਾ ਜਿਹੜਾ ਇਲਾਕਾ ਹੈ, ਹਨਾ, ਉਸ ਇਲਾਕੇ ਦੇ ਵਿੱਚ ਪਾਣੀ ਆਉਂਦਾ, ਹਰ ਸਾਲ ਆਉਂਦਾ। ਪਰ ਮੈਂ ਕਹਿੰਦਾ ਕਿ ਇਹ ਤਾਂ ਪੱਕਾ ਹੱਲ ਹੋਣਾ ਚਾਹੀਦਾ, ਠੀਕ ਹੈ ਨਾ? ਸੋ ਇਸ ਕਰਕੇ ਛੱਡੋ ਪਰੇ, ਨਾਲੇ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਇੰਨੀਆਂ ਸਿਆਣੀਆਂ ਗੱਲਾਂ ਚਲੀ ਜਾਂਦੀਆਂ ਵਿੱਚ, ਕਿੱਥੋਂ ਪ੍ਰਤਾਪ ਬਾਜਵਾ।
ਸੀਆਈਐਸਐਫ ਦੀ ਤੈਨਾਤੀ ਕੀਤੀ ਜਾ ਰਹੀ ਹੈ ਡੈਮ ਦੇ ਉੱਪਰ।
ਨਹੀਂ, ਉਹਦਾ ਵਿਰੋਧ ਕਰਾਂਗੇ ਜੀ ਪੂਰਾ, ਉਹਦਾ ਵਿਰੋਧ ਕਰਾਂਗੇ। ਮੈਂ ਆਉਣ ਵਾਲੇ ਦਿਨਾਂ 'ਚ ਦਿੱਲੀ ਜਾ ਕੇ ਮੈਂ ਮਿਲੂੰਗਾ ਜੀ ਮਿਨਿਸਟਰ।